ਲੋ ਵੀ ਦੋਸਤੋ, ਉਲਟੀ ਗਿਣਤੀ ਸ਼ੁਰੂ ਹੋ ਗਈ ਹੈ ਤੇ ਭਾਰਤ ਅਤੇ ਪਾਕਿਸਤਾਨ ਵਿਚਾਲੇ ਤਣਾਅ ਵੱਧਦਾ ਜਾ ਰਿਹਾ ਹੈ, ਜਿਸ ਨੂੰ ਲੈ ਕੇ ਹੁਣ ਪੰਜਾਬ ਦੇ ਜਲੰਧਰ ਵਿੱਚ ਬਲੈਕਆਊਟ ਤੇ ਮੌਕ ਡਰਿਲ ਕਰਵਾਈ ਜਾ ਰਹੀ ਹੈ, ਜਿੱਥੇ ਕਿ ਲੋਕਾਂ ਨੂੰ ਘਰ ਵਿੱਚ ਲਾਈਟਾਂ ਬੰਦ ਰੱਖਣ ਦੇ ਆਦੇਸ਼ ਦਿੱਤੇ ਗਏ ਨੇ ਕਿ ਜੇਕਰ ਕੋਈ ਲਾਈਟਾਂ ਜਗਾਉਂਦਾ ਹੈ ਤਾਂ ਉਸ ਨੂੰ ਕੁਝ ਸਮੇਂ ਲਈ, ਅੱਧੇ ਇੱਕ ਘੰਟੇ ਲਈ ਬੰਦ ਕੀਤਾ ਜਾਵੇ, ਤਾਂ ਕਿ ਇਹ ਪ੍ਰੈਕਟਿਸ ਕਿਹਾ ਜਾ ਸਕਦਾ ਕਿ ਮੌਕ ਡਰਿਲ ਕਰਵਾਈ ਜਾ ਰਹੀ ਹੈ, ਤਾਂ ਕਿ ਜੇਕਰ ਰੱਬ ਨਾ ਕਰੇ ਯੁੱਧ ਵਰਗੇ ਹਾਲਾਤ ਬਣਦੇ ਨੇ ਤਾਂ ਪਹਿਲਾਂ ਤੋਂ ਆਪਣੇ ਪੰਜਾਬ ਦੇ, ਇੰਡੀਆ ਦੇ ਲੋਕਾਂ ਨੂੰ ਜਾਗਰੂਕ ਕਰਕੇ ਉਹਨਾਂ ਨੂੰ ਦੱਸਿਆ ਜਾ ਸਕੇ ਕਿ ਕਿਹੜੀ ਕਿਹੜੀ ਹਦਾਇਤਾਂ ਦਾ ਪਾਲਣਾ ਕਰਨੀ ਹੈ। ਦੇਖ ਸਕਦੇ ਹੋ, ਸਾਰੇ ਘਰਾਂ ਦੀਆਂ ਲਾਈਟਾਂ, ਦਫ਼ਤਰ, ਦੁਕਾਨਾਂ, ਇਮਾਰਤਾਂ ਦੇ ਸਾਰੇ ਪਾਸੇ ਦੀਆਂ ਲਾਈਟਾਂ ਪ੍ਰੋਪਰਲੀ ਬੰਦ ਕੀਤੀਆਂ ਗਈਆਂ ਨੇ। ਜੇਕਰ ਕੋਈ ਬਾਈਕ ਤੇ, ਗੱਡੀਆਂ ਤੇ ਵੀ ਆਂਦਾ ਜਾਂਦਾ ਹੈ, ਉਹਨੂੰ ਵੀ ਬਕਾਇਦਾ ਛੋਟੀ ਤੌਰ ਤੇ ਕਿਹਾ ਗਿਆ ਹੈ ਕਿ ਤੁਸੀਂ ਆਪਣੀ ਲਾਈਟਾਂ ਬੰਦ ਰੱਖਣੀਆਂ ਹੈ, ਲਾਈਟਾਂ ਨਹੀਂ ਜਗਾਉਣੀਆਂ, ਕਿਉਂਕਿ ਇਹ ਉਹੀ ਦੌਰ ਹੈ ਜਦੋਂ ਤੁਸੀਂ ਯਾਦ ਹੋਵੇਗਾ ਕਿ ਜਦੋਂ ਯੁੱਧ ਹੋਇਆ ਸੀ ਤੇ ਉਦੋਂ ਵੀ ਇਹੀ ਸੇਮ ਹੋਰਨ ਤੁਹਾਨੂੰ ਹੂਟਰ ਸੁਣੇ ਸੀਗੇ, ਯੁੱਧ ਵਰਗੇ ਹਾਲਾਤ ਬਣੇ ਸੀ। ਸੋ ਹੁਣ ਵੀ ਲੋਕਾਂ ਨੂੰ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ ਕਿ ਸਾਰੇ ਜਿਹੜੇ ਵੀ ਲਾਈਟਾਂ ਵਗੈਰਾ ਆਪਣੇ ਘਰ ਦੇ ਨੇ, ਉਹਨਾਂ ਨੂੰ ਬਾਈਕਾਂ ਦੀਆਂ, ਕਾਰਾਂ ਦੀਆਂ, ਇਮਾਰਤਾਂ ਦੇ, ਦਫ਼ਤਰ ਦੇ ਸਾਰੇ ਲਾਈਟਾਂ ਵਗੈਰਾ ਉਹਨਾਂ ਨੂੰ ਬੰਦ ਰੱਖਣ ਦੇ ਆਦੇਸ਼ ਦਿੱਤੇ ਗਏ ਨੇ ਕੁਝ ਸਮੇਂ ਲਈ। ਇਹ ਇੱਕ ਪ੍ਰੈਕਟਿਸ ਕਹਿ ਸਕਦੇ ਹਾਂ, ਮੌਕ ਡਰਿਲ ਕਰਵਾਈ ਜਾ ਰਹੀ ਹੈ ਪੁਲਿਸ ਵੱਲੋਂ, ਜਿੱਥੇ ਕਿ ਬਲੈਕਆਊਟ ਜਲੰਧਰ ਕੈਂਟ ਦਾ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ, ਜਿੱਥੇ ਬਿਨਾਂ ਜ਼ਰੂਰਤ ਤੋਂ ਘਰ ਦੇ ਬਾਹਰ ਨਾ ਨਿਕਲੋ, ਇਹ ਵੀ ਹਦਾਇਤ ਦਿੱਤੀ ਗਈ ਹੈ। ਇਸ ਦੌਰਾਨ ਇਹ ਵੀ ਕਿਹਾ ਗਿਆ ਕਿ ਮੋਬਾਈਲ ਦੀ ਟੋਰਚ ਰੋਸ਼ਨੀ ਦੀ ਵਰਤੋਂ ਵੀ ਨਹੀਂ ਕਰਨੀ ਚਾਹੀਦੀ, ਕਿਉਂਕਿ ਯੁੱਧ ਵਰਗੇ ਜਦੋਂ ਹਾਲਾਤ ਬਣਦੇ ਨੇ ਤੇ ਨਿੱਕੀ ਨਿੱਕੀਆਂ ਚੀਜ਼ਾਂ ਦੀ ਕਾਫੀ ਵੱਡੀ ਬੁੱਕਤ ਪੈਂਦੀ ਹੈ। ਸੋ ਸਰਕਾਰਾਂ ਵੱਲੋਂ ਇਹ ਮੌਕ ਡਰਿਲ ਕਰਵਾਈ ਜਾ ਰਹੀ ਹੈ। ਸੋ ਜਲੰਧਰ ਕੈਂਟ ਦੀਆਂ ਤਸਵੀਰਾਂ, ਜਿੱਥੇ ਕਿ ਤੁਸੀਂ ਦੇਖ ਰਹੇ ਹੋ ਕਿ ਸਾਰੇ ਪਾਸੇ ਹਨੇਰਾ ਹੀ ਹਨੇਰਾ ਤੁਹਾਨੂੰ ਨਜ਼ਰ ਆ ਰਿਹਾ ਹੋਵੇਗਾ। ਸਰਕਾਰੀ ਹਦਾਇਤਾਂ ਤੇ ਐਲਾਨ ਵੱਲ ਧਿਆਨ ਦੇਣ ਦੀ ਹੁਣ ਲੋੜ ਹੈ, ਕਿਉਂਕਿ ਜਿਵੇਂ ਜਿਵੇਂ ਹੁਣ ਉਲਟੀ ਗਿਣਤੀ ਸ਼ੁਰੂ ਹੋ ਰਹੀ ਹੈ, ਪੰਜਾਬ ਤੇ ਵਿੱਚ ਜਗ੍ਹਾ ਜਗ੍ਹਾ ਤੇ ਮੌਕ ਡਰਿਲ ਕਰਵਾਈ ਜਾ ਰਹੀ ਹੈ, ਭਾਰਤ ਦੇ ਕਈ ਹਿੱਸੇ 'ਚ ਮੌਕ ਡਰਿਲ ਕਰਵਾਈ ਜਾ ਰਹੀ ਹੈ, ਜਿੱਥੇ ਲੈ ਕੇ ਹੁਣ ਪਾਕਿਸਤਾਨ ਤੇ ਇੰਡੀਆ ਦੇ ਵਿੱਚ ਜਿੱਦਾਂ ਕਿ ਹੁਣ ਤਣਾਅ ਵੱਧਦਾ ਜਾ ਰਿਹਾ ਹੈ, ਉਵੇਂ ਉਵੇਂ ਹੁਣ ਲੋਕਾਂ ਦੇ ਵਿੱਚ ਵੀ ਥੋੜਾ ਜਿਹਾ ਨਾ ਕਿਤੇ ਨਾ ਕਿਤੇ ਦਹਿਸ਼ਤ ਦਾ ਮਾਹੌਲ ਵੀ ਦੇਖਣ ਨੂੰ ਨਜ਼ਰ ਆ ਰਿਹਾ ਹੈ। ਸੋ ਇਹ ਬਲੈਕ ਆਊਟ ਜਲੰਧਰ ਕੈਂਟ ਦੇ ਵਿੱਚ ਕੀਤਾ ਗਿਆ, ਜਿੱਥੇ ਕਿ ਘਰਾਂ ਦੇ, ਦਫ਼ਤਰਾਂ ਦੇ, ਦੁਕਾਨਾਂ ਦੀਆਂ ਲਾਈਟਾਂ ਵਗੈਰਾ ਬੰਦ ਰੱਖਣ ਦੀ ਅਪੀਲ ਕੀਤੀ ਗਈ, ਰਿਕੁਐਸਟ ਕੀਤੀ ਗਈ ਹੈ। ਇਸ ਦੇ ਦੌਰਾਨ ਇਹ ਵੀ ਕਿਹਾ ਗਿਆ ਕਿ ਗੱਡੀਆਂ ਦੀਆਂ ਹੈਡਲਾਈਟਾਂ ਵੀ ਬੰਦ ਰੱਖੀਆਂ ਰੱਖਣੀਆਂ ਚਾਹੀਦੀਆਂ ਨੇ, ਜਾਂ ਤਾਂ ਉਹਦੇ ਤੇ ਕਾਲੀ ਪੱਟੀ ਲਗਾ ਦਿੱਤੀ ਜਾਣੀ ਚਾਹੀਦੀ ਹੈ। ਸੋ ਦੇਖ ਸਕਦੇ ਹੋ ਤਸਵੀਰਾਂ ਜਲੰਧਰ ਕੈਂਟ ਦੀ, ਜਿੱਥੇ ਕਿ ਪੂਰੇ ਪਾਸੇ, ਸਾਰੇ ਹੀ ਪਾਸੇ ਹਨੇਰਾ ਹੀ ਹਨੇਰਾ ਛਾਇਆ ਹੋਇਆ ਹੈ। ਸੋ ਇਹ ਵੀਡੀਓ ਬਾਰੇ ਤੁਸੀਂ ਆਪਣੇ ਕਮੈਂਟ ਕਰਕੇ ਵਿਚਾਰ ਜ਼ਰੂਰ ਸਾਂਝੇ ਕਰੋ, ਤੁਹਾਡੇ ਕਮੈਂਟ ਵੀ ਪੜ੍ਹੇ ਜਾਣਗੇ। ਵੀਡੀਓ ਨੂੰ ਵੱਧ ਤੋਂ ਵੱਧ ਵੀ ਸ਼ੇਅਰ ਜ਼ਰੂਰ ਕਰ ਦਿਓ ਆਪਣੇ ਦੋਸਤਾਂ, ਰਿਸ਼ਤੇਦਾਰ ਤੱਕ, ਤਾਂ ਕਿ ਉਹਨਾਂ ਤੱਕ ਵੀ ਵੀਡੀਓ ਪਹੁੰਚ ਸਕੇ। ਸੋ ਜਲੰਧਰ ਕੈਂਟ ਦੀਆਂ ਤਸਵੀਰਾਂ ਤੁਹਾਡੇ ਨਾਲ ਰੂਬਰੂ ਸਾਂਝੀ ਕਰ ਰਹੇ ਹਾਂ, ਜਿੱਥੇ ਕਿ ਬਲੈਕਆਊਟ ਘੋਸ਼ਿਤ ਕੀਤਾ ਗਿਆ ਸੀ ਕੁਝ ਸਮੇਂ ਲਈ, ਹਰ ਤਰ੍ਹਾਂ ਦੀਆਂ ਲਾਈਟਾਂ, ਬੱਤੀਆਂ ਸਾਰੀਆਂ ਬੰਦ ਕਰਨ ਦੇ ਅਪੀਲ ਕੀਤੀ ਗਈ ਸੀਗੀ, ਜਿਸ ਤੋਂ ਬਾਅਦ ਇਹ ਤਸਵੀਰਾਂ ਆਪਣੇ ਸਕਰੀਨ ਤੇ ਤੁਸੀਂ ਦੇਖ ਸਕਦੇ ਹੋ। ਸੋ ਅਜਿਹੀਆਂ ਹੋਰ ਜ਼ਰੂਰੀ ਖਬਰਾਂ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ, ਫਟਾਫਟ ਫੋਲੋ ਕਰ ਲਓ ਪੇਜ ਨੂੰ ਤੇ ਵੀਡੀਓ ਸ਼ੇਅਰ ਕਰ ਦਿਓ।
ਕੀ ਕਰਨਾ ਹੈ?
काट दी गई और एक घंटे के लिए।
इस वक्त हम लोग मौजूद है जलंधर कैंट इलाके में। कैंट इलाके में
किया गया, गवर्नमेंट की गाइडलाइन जो है सभी अ, राज्यों में की गई है और कहा गया है कि एक घंटे का ये ब्लैकआउट है, तो उसमें क्या इंस्ट्रक्शन दी गई है लोगों को?
लोगों को इंस्ट्रक्शंस दी गई हैं कि लाइटें बंद होंगी, हरकत कम से कम करी जाएगी और लोगों को पता होना चाहिए कि इस हालात में उनका काम क्या है। सिविल डिफेंस ऑर्गेनाइजेशन जो हमारा है, उन सबको पता होना चाहिए कि किस तरीके से कार्रवाई करनी है, किस तरीके से सेफ रहना है। और हमारा जो कैंट बोर्ड है, उसको एक एक आदमी को पता है कि उसको क्या काम करना है, चाहे वो हॉस्पिटल्स हैं, चाहे हमारा पुलिस का थाना है, चाहे फौज है, सब एक दूसरे के साथ मिलकर हम लोग अपनी सेफ्टी को देख रहे हैं।
लेकिन अगर जैसे बिजली विभाग ने लाइट बंद कर दी है, इस दौरान कई लोगों के घर में इन्वर्टर्स हैं या जनरेटर्स हैं या कैमरेज लगे हुए हैं और कई यंगस्टर जो मोबाइल फ़ोन यूज़ करते हैं, उस लाइट को भी कैसे फिर ऑफ किया करा?
या मोबाइल की टार्च वगैरह चलाते हैं।
इस समय हम लोग इसीलिए इस रिहर्सल को किया जा रहा है कि जब हमारे पास ये कंटीजेंसी आएगी, ये प्रॉब्लम आएगी या ये सिचुएशन बनती है तो लोग तैयार रहें। आज उनके पास लाइट जल रही है, कल को बिल्कुल लाइट कम हो जाएगी। अगर आप ऊपर देखेंगे तो हमारा हेलीकॉप्टर भी ऊपर से निगरानी रख रहा है, वो हमारे को गाइड करेगा कि किस इलाके में लाइट जल रही है, हम उस इलाके को जाके टारगेट करेंगे, उनको रोकेंगे।
लेकिन अ, अगर बात की जाए तो घर घर में जाके समझाना पड़ रहा है या फिर लोगों को एकत्रित करके समझाया जा रहा है?
लोगों को पहले से बताया गया है और जो हमारे यंगस्टर्स हैं, जो लड़के हैं सदर बाजार के, वो चारों तरफ घूम रहे हैं और लोगों को गाइड कर रहे हैं कि कम से कम लाइट ऑन करी जाए, हो सके तो बिना लाइट के इस समय ये जो एक घंटे का टाइम है इसको आप बिताएं।
आन, आने, आने वाले समय में अगर युद्ध की परिस्थिति बनती है तो ये क्या पूरी रात फिर लाइट ऑफ की जाएगी?
ज़रूरत के हिसाब से लाइट ऑफ करी जाएगी, हो सकता है पूरी रात भी ऑफ रहे।
ठीक सर।
Thank you.
ਰੋਂਦੇ ਹੋਏ ਆਓਗੇ, ਹੱਸਦੇ ਹੋਏ ਜਾਓਗੇ। ਪੰਜਾਬ ਦੇ ਨੰਬਰ ਇੱਕ ਤਾਂਤਰਿਕ ਗੁਰੂ ਸਿਕੰਦਰ ਜੀ, ਸੌ ਪਰਸੈਂਟ ਸਮਾਧਾਨ ਕਰਵਾਓ ਘਰ ਬੈਠੇ ਫੋਨ ਤੇ। ਹਰ ਇਲਮ ਦੇ ਮਾਹਿਰ, ਜਿਵੇਂ ਗ੍ਰਹਿ ਕਲੇਸ਼, ਨੌਕਰੀ ਕਾਰੋਬਾਰ, ਲਵ ਮੈਰਿਜ ਪ੍ਰੋਬਲਮ, ਸੌਂਕਣ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਯਾਤਰਾ, ਕੋਰਟ ਕੇਸ, ਜਾਦੂ ਟੋਣਾ, ਕੀਤਾ ਕਰਾਇਆ, ਲਾਟਰੀ ਸੱਟਾ ਨੰਬਰ, ਰੁੱਸੇ ਨੂੰ ਮਨਾਉਣਾ, ਪ੍ਰੇਮੀ ਪ੍ਰੇਮਿਕਾ ਨੂੰ ਵਸ਼ ਕਰਵਾਓ। ਤੁਹਾਡੀ ਹਰ ਸਮੱਸਿਆ ਦਾ A to Z ਹੱਲ ਘਰ ਬੈਠੇ। ਸਪੈਸ਼ਲਿਸਟ ਵਸ਼ੀਕਰਨ ਦੇ ਮੁੱਠ ਕਰਨੀ। ਦੇਸ਼ ਵਿਦੇਸ਼ 'ਚ ਬੈਠੇ ਹਰ ਜਗ੍ਹਾ ਤੋਂ ਨਿਰਾਸ਼ ਮੇਰੇ ਭੈਣ ਭਰਾ ਜਰੂਰ ਸੰਪਰਕ ਕਰੋ। ਗੁਰੂ ਸਿਕੰਦਰ ਜੀ, ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਛਿਆਸੀ ਬਾਰਾਂ ਦੋ ਸੌ ਵੀਹ, ਲੁਧਿਆਣਾ, ਪੰਜਾਬ।